ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਚੈਨਲ PB77 study point ਤੇ। ਸੋ ਜਿਹੜੇ ਦੋਸਤ PSPCL ALM ਜਾਂ PSPCL Apprenticeship ਦੀ ਤਿਆਰੀ ਕਰ ਰਹੇ ਹਨ, ਉਹਨਾਂ ਲਈ ਕਲਾਸ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਐਂਡ PSTCL 'ਚ ਜੋ ਪੋਸਟਾਂ ਆਉਣ ਵਾਲੀਆਂ ਹਨ, ਉਹਨਾਂ ਲਈ ਕਲਾਸ ਬਹੁਤ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ, ਕਿਉਂਕਿ ਤੁਸੀਂ ਪਹਿਲਾਂ ਹੀ ਇਸ ਚੈਨਲ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਤਿਆਰੀ ਕਰ ਸਕਦੇ ਹੋ ਜੀ। ਸੋ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕੀਤਾ ਹੈ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਜੇਕਰ ਤੁਸੀਂ ਸਾਡੀਆਂ ਸਾਰੀਆਂ ਕਲਾਸਾਂ ਦੀਆਂ PDF ਆਪਣੇ ਮੋਬਾਈਲ ਫੋਨ ਤੇ ਲੈਣਾ ਚਾਹੁੰਦੇ ਹੋ ਤਾਂ ਇਸ ਨੰਬਰ 96461 15144, ਇਸ ਨੰਬਰ ਤੇ ਤੁਸੀਂ ਸਾਨੂੰ ਓਨਲੀ 200 ਰੁਪਏ ਗੂਗਲ ਪੇ ਜਾਂ ਫੋਨ ਪੇ ਕਰਕੇ ਤੁਸੀਂ ਸਾਡੇ ਕੋਲੋਂ WhatsApp ਦੇ ਜ਼ਰੀਏ 1200 ਦੇ ਕਰੀਬ MCQ ਲੈ ਸਕਦੇ ਹੋ ਜੀ। ਠੀਕ ਹੈ ਦੋਸਤੋ, ਜੇਕਰ ਤੁਸੀਂ ਸਾਡੇ WhatsApp group ਦੇ ਵਿੱਚ ਐਡ ਹੋਣਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ, ਉੱਥੇ ਤੁਸੀਂ ਜਾ ਕੇ ਸਿੱਧਾ ਸਿੱਧਾ ਡਾਇਰੈਕਟ WhatsApp ਦੇ ਨਾਲ ਜੁੜ ਸਕਦੇ ਹੋ, ਜਿਸ ਦੇ ਵਿੱਚ ਤੁਹਾਨੂੰ ਡੇਲੀ ਜਾਣਕਾਰੀ, ਨਵੀਆਂ-ਨਵੀਆਂ ਭਰਤੀਆਂ ਦੀ ਜਾਣਕਾਰੀ ਐਂਡ ਜੋ ਨਵੀਂ ਕਲਾਸ ਆਪਣੀ ਅਪਲੋਡ ਹੋਏਗੀ ਉਸ ਦੀ ਜਾਣਕਾਰੀ ਤੁਹਾਨੂੰ ਇਸ WhatsApp group ਦੇ ਵਿੱਚ ਵੀ ਮਿਲੇਗੀ। ਸੋ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਕੁਐਸਚਨ ਹੈ ਜੀ, ਅਰਥ ਜ਼ਮੀਨ ਦੀ ਰਜਿਸਟੀਵਿਟੀ ਮਾਪਣ ਲਈ ਕਿਹੜਾ ਯੰਤਰ ਵਰਤਿਆ ਜਾਂਦਾ ਹੈ? ਹਾਂਜੀ ਦੋਸਤੋ, ਆਪਸ਼ਨਸ ਆਪਣੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਮੈਗਰ, ਦੂਸਰੀ ਹੈ ਐਮੀਟਰ, ਤੀਸਰੀ ਹੈ ਵੋਲਟਮੀਟਰ ਅਤੇ ਚੌਥੀ ਹੈ ਅਰਥ ਟੈਸਟਰ। ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਜੀ ਅਰਥ ਟੈਸਟਰ। ਅਰਥ ਟੈਸਟਰ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਚਲੀਏ ਜੀ। ਕੁਐਸਚਨ ਨੰਬਰ ਹੈ 2। 2 ਨੰਬਰ, 10 ਓਹਮ ਦੀਆਂ ਰਜਿਸਟੈਂਸਾਂ ਨੂੰ ਸਮਾਂਤਰ ਲਗਾਉਣ ਨਾਲ ਸਰਕਟ ਦਾ ਕੁੱਲ ਰਜਿਸਟੈਂਸ ਕਿੰਨਾ ਹੋਵੇਗਾ? ਸਮਾਂਤਰ, ਆਹ ਦੇਖ ਲਓ ਜੀ, 10 ਓਮ ਦੀਆਂ ਦੋ ਰਜਿਸਟੈਂਸਾਂ, 10 ਓਮ, 10 ਓਮ, ਜਦੋਂ ਪੈਰਲਲ ਵਿੱਚ ਸੇਮ ਰਜਿਸਟੈਂਸ ਦਿੱਤੀ ਹੋਵੇ ਤਾਂ ਉਸ ਦਾ ਆਪਾਂ ਨੂੰ ਪਤਾ ਅੱਧ ਕਰ ਦੇਣਾ ਹੁੰਦਾ ਹੈ ਜੀ, ਹਨਾ? ਠੀਕ ਹੈ ਜੀ। ਇਸ ਦਾ ਰਾਈਟ ਆਨਸਰ ਆ ਜਾਏਗਾ 5 ਓਮ। ਆ ਲਓ ਜੀ, 5 ਓਮ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਚਲੀਏ ਜੀ। ਕੁਐਸਚਨ ਨੰਬਰ ਹੈ 3। ਸਿਸਟਮ ਦਾ ਵੱਧ ਤੋਂ ਵੱਧ ਪਾਵਰ ਫੈਕਟਰ ਕੀ ਹੁੰਦਾ ਹੈ? ਸਿਸਟਮ ਦਾ ਵੱਧ ਤੋਂ ਵੱਧ ਪਾਵਰ ਫੈਕਟਰ ਕੀ ਹੁੰਦਾ ਹੈ? ਤਾਂ ਆਪਸ਼ਨਾਂ ਆਪਣੇ ਸਾਹਮਣੇ ਦਿੱਤੀਆਂ ਹੋਈਆਂ ਨੇ, 0.0, 0.70, 1, 0.8 ਜਾਂ 0.75। ਤਾਂ ਇਸ ਦਾ ਰਾਈਟ ਆਨਸਰ ਹੈ 1 power factor. Cos phi power factor ਨੂੰ ਵੀ ਕਹਿੰਦੇ ਹਨ। ਜੇਕਰ cos phi ਇੱਥੇ ਲਿਖਿਆ ਹੋਵੇ ਤਾਂ ਉਹ ਵੀ ਸਮਝ ਲਓ ਪਾਵਰ ਫੈਕਟਰ ਹੀ ਹੈ। ਠੀਕ ਹੈ ਦੋਸਤੋ, ਰਾਈਟ ਆਨਸਰ ਹੋ ਜਾਏਗਾ 1। ਨੈਕਸਟ ਕੁਐਸਚਨ ਚਲੀਏ ਜੀ। ਕੁਐਸਚਨ ਨੰਬਰ ਹੈ 4। ਵੰਡ ਪ੍ਰਣਾਲੀ ਵਿੱਚ ਟਰਾਂਸਫਾਰਮਰ ਕਿਸ ਕੰਮ ਵਾਸਤੇ ਵਰਤੋਂ ਵਿੱਚ ਆਉਂਦੇ ਹਨ? ਵੱਧ ਵੋਲਟੇਜ ਲਈ, ਘੱਟ ਵੋਲਟੇਜ ਲੈਣ ਲਈ, ਉਹੀ ਵੋਲਟੇਜ ਲੈਣ ਲਈ ਜਾਂ ਇਹਨਾਂ ਵਿੱਚੋਂ ਕੋਈ ਨਹੀਂ? ਹਾਂਜੀ ਦੋਸਤੋ, ਇਸ ਦਾ ਰਾਈਟ ਆਨਸਰ ਹੈ ਘੱਟ ਵੋਲਟੇਜ ਲੈਣ ਲਈ, ਘੱਟ ਵੋਲਟੇਜ ਲੈਣ ਲਈ। ਸੋ ਦੋਸਤੋ, ਜੇਕਰ ਤੁਸੀਂ ਸਾਡੀਆਂ ਕਲਾਸਾਂ ਦੀਆਂ PDF ਲੈਣਾ ਚਾਹੁੰਦੇ ਹੋ, ਵਾਰ-ਵਾਰ ਮੈਂ ਦੱਸ ਰਿਹਾ, ਇਸ ਨੰਬਰ 964661 15144, ਇਸ ਨੰਬਰ ਤੇ ਤੁਸੀਂ ਸਾਨੂੰ ਓਨਲੀ 200 ਰੁਪਏ ਗੂਗਲ ਪੇ ਕਰਕੇ ਇਸ ਨੰਬਰ ਤੇ ਤੁਸੀਂ ਸਾਨੂੰ ਸਕਰੀਨਸ਼ਾਟ ਭੇਜ ਦੇਣਾ ਹੈ। ਤੁਹਾਨੂੰ 1200 1300 ਦੇ ਕਰੀਬ MCQ ਮਿਲ ਜਾਣਗੇ। ਬਹੁਤ ਹੀ ਚੰਗੇ ਵਧੀਆ ਮਟੀਰੀਅਲ ਦੇ ਨਾਲ ਮਿਲਣਗੇ, ਸਾਰੇ ਆਪਦੇ ਤਿਆਰ ਕੀਤੇ ਹੋਏ ਹਨ ਦੋਸਤੋ। ਸੋ ਚੱਲਦੇ ਆਪਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ 5। ਬਿਜਲੀ ਦੀ ਅੱਗ ਨੂੰ ਹੇਠ ਲਿਖਿਆਂ ਵਿੱਚੋਂ ਕਿਹੜੇ ਤਰੀਕੇ ਨਾਲ ਕਾਬੂ ਪਾਇਆ ਜਾ ਸਕਦਾ ਹੈ? ਜੇਕਰ ਬਿਜਲੀ ਤੋਂ ਅੱਗ ਲੱਗ ਜਾਵੇ, ਕਿਸੇ ਵੀ ਚੀਜ਼ ਨੂੰ ਲੱਗ ਜਾਵੇ, ਤਾਂ ਕਿਹੜੇ ਤਰੀਕੇ ਨਾਲ ਆਪਾਂ ਬਿਜਲੀ ਦੀ ਅੱਗ ਨੂੰ ਕਾਬੂ ਪਾਵਾਂਗੇ? ਪਾਣੀ ਨਾਲ, ਆਕਸੀਜਨ ਨਾਲ, ਰੇਤ ਨਾਲ ਜਾਂ ਇਹਨਾਂ 'ਚ ਕੋਈ ਨਹੀਂ? ਹਾਂਜੀ ਦੋਸਤੋ, ਇਸ ਦਾ ਰਾਈਟ ਆਨਸਰ ਹੈ ਰੇਤ ਨਾਲ। ਰਾਈਟ ਆਨਸਰ ਹੋ ਜਾਏਗਾ ਇਸ ਦਾ ਰੇਤਾ ਸੱਟ ਕੇ। ਠੀਕ ਹੈ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ 6। ਹੇਠ ਲਿਖਿਆਂ ਵਿੱਚੋਂ ਕਿਸ ਬਲਬ ਰੈਜ਼ਿਸਟੈਂਸ ਜ਼ਿਆਦਾ ਹੋਵੇਗੀ? ਕਿਸ ਬਲਬ ਦੀ ਰੈਜ਼ਿਸਟੈਂਸ ਜ਼ਿਆਦਾ ਹੋਵੇਗੀ? 10 ਵਾਟ, 25 ਵਾਟ, 40 ਵਾਟ ਜਾਂ 60 ਵਾਟ? ਹਾਂਜੀ ਦੋਸਤੋ, ਇਸ ਦਾ ਰਾਈਟ ਆਨਸਰ ਹੈ 10 ਵਾਟ। ਆਪਸ਼ਨ ਏ ਇਸ ਦਾ ਰਾਈਟ ਆਨਸਰ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਚੱਲੀਏ ਜੀ। ਕੁਐਸਚਨ ਨੰਬਰ ਹੈ 7। 2000 ਵਾਟ ਦਾ ਹੀਟਰ ਨਾਲ 1 ਘੰਟੇ ਵਿੱਚ ਬਿਜਲੀ ਦੀ ਕਿੰਨੀ ਖਪਤ ਹੋਵੇਗੀ? ਹਾਂਜੀ ਦੋਸਤੋ, 2000 ਵਾਟ ਦਾ ਹੀਟਰ ਕਿੰਨੇ ਘੰਟੇ ਆ? 1 ਘੰਟੇ ਗੁਣਾ 1/1000, ਤਾਂ ਇਸਦਾ ਰਾਈਟ ਆਨਸਰ ਆ ਜਾਏਗਾ 2 ਯੂਨਿਟ। ਬਿਜਲੀ ਦੀ ਖਪਤ 2 ਯੂਨਿਟ ਹੋਏਗੀ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਤੇ ਚੱਲੀਏ ਜੀ। ਕੁਐਸਚਨ ਨੰਬਰ ਹੈ 8। 3 ਫੇਜ਼ LT supply ਕਿੰਨੀਆਂ ਤਾਰਾਂ ਵਰਤੀਆਂ ਜਾਂਦੀਆਂ ਹਨ? LT supply ਵਿੱਚ ਕਿੰਨੀਆਂ ਤਾਰਾਂ ਵਰਤੀਆਂ ਜਾਂਦੀਆਂ ਹਨ? 2, 3, 4 ਜਾਂ ਇਹਨਾਂ 'ਚ ਕੋਈ ਨਹੀਂ? ਹਾਂਜੀ ਦੋਸਤੋ, ਇਸ ਦਾ ਰਾਈਟ ਆਨਸਰ ਹੈ 4। 4 ਤਾਰਾਂ 3 ਫੇਜ਼ LT supply ਦੇ ਵਿੱਚ ਵਰਤੀਆਂ ਜਾਂਦੀਆਂ ਹਨ। ਨੈਕਸਟ ਕੁਐਸਚਨ ਚਲੀਏ ਜੀ। ਕੁਐਸਚਨ ਨੰਬਰ ਹੈ 9। ਸਟੇ ਵਿੱਚ ਐਗ ਇਨਸੂਲੇਟਰ ਕਿਸ ਲਈ ਵਰਤਿਆ ਜਾਂਦਾ ਹੈ? ਸਟੇ ਵਿੱਚ ਐਗ ਇਨਸੂਲੇਟਰ ਕਿਸ ਲਈ ਵਰਤਿਆ ਜਾਂਦਾ ਹੈ? ਕਿਸ ਕੰਮ ਲਈ ਵਰਤਿਆ ਜਾਂਦਾ ਹੈ? ਪੋਲ ਨੂੰ ਬਚਾਉਣ ਲਈ, ਸਟੇ ਨੂੰ ਬਚਾਉਣ ਲਈ, ਸਟੇ ਵਿੱਚ ਲੀਕੇਜ ਕਰੰਟ ਨੂੰ ਰੋਕਣ ਲਈ ਜਾਂ ਇਹਨਾਂ ਵਿੱਚੋਂ ਕੋਈ ਨਹੀਂ? ਹਾਂਜੀ ਦੋਸਤੋ, ਸੋ ਇਸ ਦਾ ਰਾਈਟ ਆਨਸਰ ਹੈ ਸਟੇ ਵਿੱਚ ਲੀਕੇਜ ਕਰੰਟ ਨੂੰ ਰੋਕਣ ਲਈ। ਸਟੇ ਐਗ, ਜਿਵੇਂ ਇੱਕ ਆਹ ਪੋਲ ਹੋ ਗਿਆ ਆਪਣੇ ਕੋਲ, ਇਹਦੇ ਨਾਲ ਜੋ ਇੱਕ ਸਟੇ ਪਾਈ ਹੁੰਦੀ ਹੈ, ਜੇਕਰ ਇਧਰੋਂ ਲਾਈਨ ਆ ਰਹੀ ਤਾਂ ਆਪਾਂ ਸਟੇ ਇਧਰ ਹੀ ਪਾਵਾਂਗੇ ਨਾ, ਇੱਥੇ ਇੱਕ ਐਗ ਇਨਸੂਲੇਟਰ ਲੱਗਿਆ ਹੁੰਦਾ ਹੈ, ਲੀਕੇਜ ਕਰੰਟ ਨੂੰ ਰੋਕਣ ਵਾਸਤੇ ਹੁੰਦਾ ਹੈ ਕਿ ਥੱਲੇ ਧਰਤੀ ਦੇ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਚਲੀਏ ਜੀ।
ਕੁਐਸਚਨ ਨੰਬਰ ਹੈ 10, ਵੰਡ ਲਾਈਨ ਵਿੱਚ ਸਟੇ ਕਿਸ ਲਈ ਵਰਤੀ ਜਾਂਦੀ ਹੈ? ਪੋਲ ਨੂੰ ਹਾਦਸੇ ਤੋਂ ਬਚਾਉਣ ਲਈ, ਬਿਜਲੀ ਬਚਾਉਣ ਲਈ, ਪੋਲ ਨੂੰ ਸਿੱਧਾ ਰੱਖਣ ਲਈ ਜਾਂ ਇਹਨਾਂ ਵਿੱਚੋਂ ਕੋਈ ਨਹੀਂ? ਹਾਂਜੀ ਦੋਸਤੋ, ਸੋ ਇਸ ਦਾ ਰਾਈਟ ਆਨਸਰ ਹੈ ਪੋਲ ਨੂੰ ਸਿੱਧਾ ਰੱਖਣ ਲਈ। ਪੋਲ ਨੂੰ ਸਿੱਧਾ ਰੱਖਣ ਲਈ। ਨੈਕਸਟ ਕੁਐਸਚਨ ਚਲੀਏ ਦੋਸਤੋ। ਕੁਐਸਚਨ ਨੰਬਰ ਹੈ 11, ਕੰਡਿਊਟ ਵਾਇਰਿੰਗ ਕਿਉਂ ਕੀਤੀ ਜਾਂਦੀ ਹੈ? ਕੰਡਿਊਟ ਵਾਇਰਿੰਗ ਕਿਉਂ ਕੀਤੀ ਜਾਂਦੀ ਹੈ? ਸੋਹਣੀ ਦਿਸਣ ਲਈ, ਬਿਜਲੀ ਬਚਾਉਣ ਲਈ, ਅੱਗ ਤੋਂ ਬਚਣ ਲਈ ਜਾਂ ਊੜਾ ਅਤੇ ਈੜੀ ਦੋਨੋਂ? ਹਾਂਜੀ ਦੋਸਤੋ, ਸੋ ਇਸ ਦਾ ਰਾਈਟ ਆਨਸਰ ਹੈ ਕੰਡਿਊਟ ਵਾਇਰਿੰਗ ਅੱਗ ਤੋਂ ਬਚਾਉਣ ਲਈ ਕੀਤੀ ਜਾਂਦੀ ਹੈ। ਅੱਗ ਤੋਂ ਬਚਾਉਣ ਲਈ ਕਿਹੜੀ ਵਾਇਰਿੰਗ ਕੀਤੀ ਜਾਂਦੀ ਹੈ? Conduit wiring. Conduit wiring. Next question ਚਲੀਏ ਦੋਸਤੋ। ਕੁਐਸਚਨ ਨੰਬਰ ਹੈ 12, 1000 ਵਾਟ ਦੇ ਹੀਟਰ ਲਈ ਵੋਲਟਸ ਤੇ ਕਿੰਨੀ ਰੈਜ਼ਿਸਟੈਂਸ ਹੋਵੇਗੀ? 2 ਓਹਮ, 4 ਓਹਮ, 20 ਓਹਮ ਜਾਂ 40 ਓਹਮ? ਜੀ ਦੋਸਤੋ, ਇਸ ਦਾ ਰਾਈਟ ਆਨਸਰ ਹੈ 40 ਓਹਮ। ਨੈਕਸਟ ਕੁਐਸਚਨ ਚਲੀਏ ਜੀ। ਜਦੋਂ ਲਾਈਨ ਦਾ ਕੰਡਕਟਰ ਅਰਥ ਕੀਤੀ ਧਾਤ ਨਾਲ ਲੱਗ ਜਾਂਦਾ ਹੈ ਤਾਂ ਸਰਕਟ ਵਿੱਚ ਕਰੰਟ ਨਹੀਂ ਚੱਲੇਗਾ, ਕਰੰਟ ਅਰਥ ਵੱਲ ਨੂੰ ਜਾਵੇਗਾ, ਉਪਰੋਕਤ ਵਿੱਚ ਦੋਨੋਂ ਜਾਂ ਕੋਈ ਨਹੀਂ? ਹਾਂਜੀ ਦੋਸਤੋ, ਸੋ ਇਸ ਦਾ ਤੁਸੀਂ ਰਾਈਟ ਆਨਸਰ ਕਮੈਂਟ ਬਾਕਸ ਵਿੱਚ ਦੱਸਣਾ ਹੈ, ਜ਼ਰੂਰ ਦੱਸਣਾ ਹੈ, ਕਿਉਂਕਿ ਪਿਛਲੇ ਵੀਡੀਓ ਦੇ ਵਿੱਚ ਵੀ ਮੈਂ ਇਹ ਬਹੁਤ ਵਾਰੀ ਕੁਐਸਚਨ ਰਿਪੀਟ ਕਰਾਇਆ ਹੋਇਆ ਹੈ, ਤਾਂ ਸਾਨੂੰ ਪਤਾ ਲੱਗ ਸਕੇ ਕਿ ਸਾਡੇ ਸਟੂਡੈਂਟ ਕਿੰਨੀ ਕੁ ਮਿਹਨਤ ਨਾਲ ਸਾਡੇ ਚੈਨਲ ਤੋਂ ਤਿਆਰੀ ਕਰ ਰਹੇ ਹਨ। ਕਮੈਂਟ ਵਿੱਚ ਜ਼ਰੂਰ ਦੱਸਣਾ, ਚਾਹੇ ਕੋਈ ਗਲਤੀ ਦੱਸ ਦੇਵੇ, ਠੀਕ ਹੈ ਨਾ ਦੋਸਤੋ? ਨੈਕਸਟ ਕੁਐਸਚਨ ਚਲੀਏ ਜੀ। ਕੁਐਸਚਨ ਨੰਬਰ ਹੈ 14, ਕੰਪੈਸਿਟਰ ਬੈਂਕ ਦੀ ਸਮਰੱਥਾ ਵਧਾਉਣ ਲਈ ਕੰਪੈਸਿਟਰ ਯੂਨਿਟ ਕਿਸ ਵਿਧੀ ਨਾਲ ਜੋੜੇ ਜਾਂਦੇ ਹਨ? ਸੀਰੀਜ਼ ਵਿੱਚ, ਸੀਰੀਜ਼ ਪੈਰਲਲ ਵਿੱਚ ਜਾਂ ਉਪਰੋਕਤ ਵਿੱਚੋਂ ਕੋਈ ਨਹੀਂ ਜਾਂ ਪੈਰਲਲ ਵਿੱਚ? ਤਾਂ ਦੋਸਤੋ, ਇਸ ਦਾ ਰਾਈਟ ਆਨਸਰ ਹੈ ਪੈਰਲਲ ਵਿੱਚ।
ਨੈਕਸਟ ਕੁਐਸਚਨ ਤੇ ਚੱਲੀਏ ਜੀ। ਕੁਐਸਚਨ ਨੰਬਰ ਹੈ 15, ਇੱਕ ਹਾਊਸ ਪਾਵਰ ਕਿੰਨੇ ਵਾਟ ਦੇ ਬਰਾਬਰ ਹੁੰਦੀ ਹੈ? ਇਹ ਵੀ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਹੈ ਕਿ ਇੱਕ ਹਾਊਸ ਪਾਵਰ ਕਿੰਨੇ ਵਾਟ ਦੇ ਬਰਾਬਰ ਹੁੰਦੀ ਹੈ। 1000 ਵਾਟ ਦੇ, 546 ਵਾਟ ਦੇ, 746 ਵਾਟ ਦੇ ਜਾਂ 846 ਵਾਟ ਦੇ। ਠੀਕ ਹੈ ਦੋਸਤੋ, ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਕਿਸ ਤਰ੍ਹਾਂ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ। ਸੋ ਜਿਹੜੇ ਦੋਸਤ ਸਾਡੀਆਂ ਸਾਰੀਆਂ ਕਲਾਸਾਂ ਦੀਆਂ PDF ਲੈਣਾ ਚਾਹੁੰਦੇ ਹਨ, ਤਾਂ ਇਸ ਨੰਬਰ ਤੇ ਤੁਸੀਂ ਸਾਨੂੰ ਓਨਲੀ 200 ਰੁਪਏ ਗੂਗਲ ਪੇ ਜਾਂ ਫੋਨ ਪੇ ਕਰਕੇ ਸਾਡੇ ਕੋਲੋਂ ਲੈ ਸਕਦੇ ਹੋ। 1300 1200 ਦੇ ਕਰੀਬ MCQ ਹੋਣਗੇ, ਟੌਪ ਦੇ MCQ ਹੋਣਗੇ, ਸਾਰੇ ਖੁਦ ਦੇ ਤਿਆਰ ਕੀਤੇ ਹੋਏ ਹੋਣਗੇ ਜੀ। ਸੋ ਮਿਲਦੇ ਆਪਾਂ ਨੈਕਸਟ ਕਲਾਸ ਵਿੱਚ। Thank you very much.